ਅਸੀਂ ਹੁਣ ਸਰਪੰਚੀ ਦੀਆਂ ਚੋਣਾਂ ਆ ਗਈਆਂ, ਹੁਣ ਮਹੀਨਾ ਉਧਰ ਝੁੱਟੀ ਲਾਵਾਂਗੇ। ਕਿਹੜਾ ਹਰਾਉਣਾ ਹੈ, ਕਿਹੜਾ ਜਿਤਾਉਣਾ ਹੈ, ਕਿਹਤੋਂ ਪੌਆ ਪੀਣਾ, ਕਿਹਤੋਂ ਅੱਧੀਆ ਪੀਣਾ, ਕਿਹਦੀ ਅੱਧਾ ਕਿੱਲਾ ਵਕਾਉਣੀ ਹੈ, ਕਿਹਦੀ ਕਿੱਲਾ ਵਕਾਉਣੀ ਹੈ। ਸਾਡੀ ਇੱਥੇ ਸੋਚ ਕਿਹੜੀ ਹੈ? ਸਾਨੂੰ ਇਹਨਾਂ ਗੱਲਾਂ ਦੀ ਨਹੀਂ ਪਰਵਾਹ। ਇੱਥੇ ਤੁਹਾਡੇ ਨੇੜੇ ਪਿੰਡ ਲਹਿਰੀ ਫੈਕਟਰੀ ਲੱਗੀ ਹੈ। ਮੈਂ ਸੀਗੋ ਪਿੰਡ ਗਿਆ, ਮੈਂ ਪੁੱਛਿਆ, ਮੈਂ ਕਿਹਾ ਭਾਈ ਫੈਕਟਰੀ ਰੋਕਣ ਨਹੀਂ ਕੋਈ ਗਿਆ? ਕਹਿੰਦੇ ਭਾਈ ਫੈਕਟਰੀ ਰੋਕਣ ਗਏ ਸੀ 25 ਬੰਦੇ। ਮੈਂ ਕਿਹਾ ਆਬਾਦੀ ਕਿੰਨੀ ਹੈ ਪਿੰਡ ਦੀ? ਕਹਿੰਦੇ 3000। ਮੈਂ ਕਿਹਾ ਬਾਕੀ 2975 ਬੰਦੇ ਕੀ ਕਰਦੇ ਸੀ? ਕੀ ਉਹਨਾਂ ਨੂੰ ਲੋੜ ਨਹੀਂ ਪਾਣੀ ਦੀ? ਜੀਰੇ ਫੈਕਟਰੀ ਦਾ ਮੋਰਚਾ ਲੱਗਿਆ। ਰਾਤ ਨੂੰ ਅਸੀਂ ਟੈਂਟ 'ਚ ਬੈਠੇ ਤੰਬੂ 'ਚ 10-15 ਜਾਣੇ, ਨਾਲ 10-15 ਉੱਥੇ ਮਾਈਆਂ ਬੀਬੀਆਂ ਸੀ। ਪੁਲਿਸ ਨੇ ਘੇਰਾ ਪਾ ਕੇ ਪਾ ਲਿਆ ਆ ਕੇ ਤੰਬੂ। ਰਾਤ ਨੂੰ 11, 11:30 ਦਾ ਟਾਈਮ ਹੋਣਾ ਤੇ ਮੈਂ ਆਲੇ ਦੁਆਲੇ ਪਿੰਡਾਂ 'ਚ ਫੋਨ ਕੀਤੇ, ਮੇਰੇ ਕੋਲ ਨੰਬਰ ਸੀ, ਭਾਈ ਪਿੰਡਾਂ 'ਚ ਹੋਕੇ ਦਵਾ ਕੇ ਲੋਕਾਂ ਨੂੰ ਲੈ ਕੇ ਆਓ, ਇਹ ਮੋਰਚਾ ਚੁਕਾਉਣ ਨੂੰ ਫਿਰਦੇ ਆ। ਉੱਥੇ ਮਸੇ 10-20 ਬੰਦੇ ਆਏ। ਉਹਨਾਂ ਜਿਉਂਦੀਆਂ ਨਾਲੋਂ ਬੀਬੀਆਂ ਵਿਚਾਰੀਆਂ ਜਿਨ੍ਹਾਂ ਨੇ ਅੱਗੇ ਹੋ ਗਈਆਂ ਪੁਲਿਸ ਦੇ ਵੀ ਲੱਖੇ ਨੂੰ ਫੜਨਾ, ਪਹਿਲਾਂ ਸਾਨੂੰ ਫੜੋ। ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ, ਛੱਡ ਗਏ ਵੀ ਕੋਈ ਬੇਅਦਬੀ ਵਰਗੀ ਘਟਨਾ ਨਾ ਵਾਪਰ ਜੇ, ਗੱਲ ਵੱਧ ਨਾ ਜਾਵੇ। ਉਹ ਲੋਕ ਉਦੋਂ ਉੱਠੇ ਉਹ ਫੈਕਟਰੀਆਂ ਦੇ ਖਿਲਾਫ ਜਦੋਂ ਉਹਨਾਂ ਦੇ ਪਸ਼ੂ ਵੀ ਕੈਂਸਰ ਨਾਲ ਮਰਨ ਲੱਗ ਗਏ। ਜੀਰੇ ਫੈਕਟਰੀ ਦਾ ਮੋਰਚਾ ਲੱਗਿਆ। ਰਾਤ ਨੂੰ ਅਸੀਂ ਟੈਂਟ 'ਚ ਬੈਠੇ ਤੰਬੂ 'ਚ 10-15 ਜਾਣੇ, ਨਾਲ 10-15 ਉੱਥੇ ਮਾਈਆਂ ਬੀਬੀਆਂ ਸੀ। ਪੁਲਿਸ ਨੇ ਘੇਰਾ ਪਾ ਕੇ ਪਾ ਲਿਆ ਆ ਕੇ ਤੰਬੂ। ਰਾਤ ਨੂੰ 11, 11:30 ਦਾ ਟਾਈਮ ਹੋਣਾ ਤੇ ਮੈਂ ਆਲੇ ਦੁਆਲੇ ਪਿੰਡਾਂ 'ਚ ਫੋਨ ਕੀਤੇ, ਮੇਰੇ ਕੋਲ ਨੰਬਰ ਸੀ, ਭਾਈ ਪਿੰਡਾਂ 'ਚ ਹੋਕੇ ਦਵਾ ਕੇ ਲੋਕਾਂ ਨੂੰ ਲੈ ਕੇ ਆਓ, ਇਹ ਮੋਰਚਾ ਚੁਕਾਉਣ ਨੂੰ ਫਿਰਦੇ ਆ। ਉੱਥੇ ਮਸੇ 10-20 ਬੰਦੇ ਆਏ। ਉਹਨਾਂ ਜਿਉਂਦੀਆਂ ਨਾਲੋਂ ਬੀਬੀਆਂ ਵਿਚਾਰੀਆਂ ਜਿਨ੍ਹਾਂ ਨੇ ਅੱਗੇ ਹੋ ਗਈਆਂ ਪੁਲਿਸ ਦੇ ਵੀ ਲੱਖੇ ਨੂੰ ਫੜਨਾ, ਪਹਿਲਾਂ ਸਾਨੂੰ ਫੜੋ। ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ, ਛੱਡ ਗਏ ਵੀ ਕੋਈ ਬੇਅਦਬੀ ਵਰਗੀ ਘਟਨਾ ਨਾ ਵਾਪਰ ਜੇ, ਗੱਲ ਵੱਧ ਨਾ ਜਾਵੇ। ਉਹ ਲੋਕ ਉਦੋਂ ਉੱਠੇ ਉਹ ਫੈਕਟਰੀਆਂ ਦੇ ਖਿਲਾਫ ਜਦੋਂ ਉਹਨਾਂ ਦੇ ਪਸ਼ੂ ਵੀ ਕੈਂਸਰ ਨਾਲ ਮਰਨ ਲੱਗ ਗਏ। ਅਸੀਂ ਲੁਧਿਆਣੇ ਗਏ, ਜਿਹੜਾ ਬੁੱਢਾ ਦਰਿਆ ਹੈ, ਅੱਜ ਕੱਲ੍ਹ ਬੁੱਢਾ ਨਾਲਾ ਬਣ ਗਿਆ। ਲੁਧਿਆਣਾ ਦੇ ਵਿੱਚ ਹਜ਼ਾਰਾਂ ਫੈਕਟਰੀਆਂ ਦਾ ਜ਼ਹਿਰੀਲਾ ਪਾਣੀ ਕੈਮੀਕਲ ਦਾ ਸਤਲੁਜ 'ਚ ਪੈਂਦਾ ਹੈ। ਛੋਟਾ ਜਿਹਾ ਪਿੰਡ ਆ ਉੱਥੇ ਗੌਸਪੁਰਾ, ਸੇਖੂਪੁਰਾ, ਹਰ ਘਰ ਦੇ ਵਿੱਚ ਹਰ ਮਰੀਜ਼, ਬੰਦਾ ਮਰੀਜ਼ ਆ, ਕਿਸੇ ਨੂੰ ਕਾਲਾ ਪੀਲੀਆ, ਕਿਸੇ ਨੂੰ ਕੈਂਸਰ ਹੈ।
ਉਹ ਵੀ ਉੱਠ ਕੇ ਲੋਕ ਲੜਨ ਨੂੰ ਤਿਆਰ ਨਹੀਂ। ਅਸੀਂ ਗਏ ਅਬੋਹਰ ਫਾਜ਼ਿਲਕਾ ਦਾ ਏਰੀਆ, ਜਿੱਥੇ ਹਰੀਕੇ ਪੱਤਣ ਤੋਂ ਨਹਿਰਾਂ ਜਾਂਦੀਆਂ ਨੇ। ਉਹਨਾਂ ਲੋਕਾਂ ਦੇ ਘਰਾਂ 'ਚ ਅਪਾਹਜ ਜਵਾਕ ਪੈਦਾ ਹੋਣ ਲੱਗ ਗਏ, ਕੈਂਸਰ ਨਾਲ ਮਰਨ ਲੱਗ ਗਏ ਲੋਕ, ਉਹਨਾਂ ਦੇ ਬਾਗ ਸੁੱਕ ਗਏ। ਜਿਹੜੇ ਪਾਣੀ ਦੀ ਕਹਾਣੀ ਪੰਜਾਬ ਦੇ ਅੰਦਰ ਬਹੁਤ ਖਤਰਨਾਕ ਹੈ, ਪਰ ਸਾਡਾ ਇਹ ਮੁੱਦਾ ਨਹੀਂ ਹੈਗਾ ਵੀ ਪਾਣੀ ਆ। ਦੇਖੋ ਨਾ ਤੁਸੀਂ, ਇੱਕ ਦਿਨ ਆ ਟਰੱਕਾਂ ਦੀ ਹੜਤਾਲ ਹੋਈ ਸੀ, ਤੇਲ ਦਾ ਰੌਲਾ ਪਿਆ ਸੀ, ਕਿਵੇਂ ਹਾਹਾਕਾਰ ਮੱਚ ਗਈ ਸੀ ਲੋਕਾਂ 'ਚ, ਕਿਵੇਂ ਵੱਡੀਆਂ ਵੱਡੀਆਂ ਲਾਈਨਾਂ ਲੱਗ ਗਈਆਂ, ਕਿਵੇਂ ਲੋਕ ਢੋਲ ਲੈ ਕੇ ਚੱਕ ਕੇ ਵੀ ਤੇਲ ਮੁੱਕ ਗਿਆ, ਤੇਲ ਮੁੱਕ ਗਿਆ। ਤੇਲ ਮੁੱਕਣ ਤੇ ਏਡੀ ਹਾਹਾਕਾਰ ਹੈ, ਜਦੋਂ ਪਾਣੀ ਮੁੱਕ ਗਿਆ ਉਦੋਂ ਕੀ ਕਰੋਗੇ? ਮੇਰੇ ਪਿੰਡਾਂ ਦੀ 150, 200 ਫੁੱਟ ਤੇ ਪਾਣੀ ਵਗ ਗਿਆ। ਸਾਤੋਂ ਪਰੇ ਧੂਰੀ, ਬਰਨਾਲਾ, ਮਹਿਲ ਕਲਾਂ ਦਾ ਏਰੀਆ 250, 250 ਫੁੱਟ ਤੇ ਪਾਣੀ ਵਗ ਗਿਆ। 50-50, 60-60 ਹਾਰਸ ਪਾਵਰ ਦੀਆਂ ਮੋਟਰਾਂ ਪੈ ਗਈਆਂ। ਸਾਡੇ ਵਾਲੇ ਪਾਸੇ ਜਦੋਂ ਬਿਜਲੀ ਮੁਫਤ ਹੋਈ, ਮੋਟਰਾਂ ਦੇ ਬਿੱਲ ਮਾਫ ਕਰਤੇ, ਲੋਕਾਂ ਨੇ ਨਹਿਰੀ ਪਾਣੀ ਲਾਉਣਾ ਹੀ ਛੱਡਤਾ, ਕਿਉਂਕਿ ਧਰਤੀ ਹੇਠਾਂ ਪਾਣੀ ਮਿੱਠਾ ਹੈ, ਵਧੀਆ ਪਾਣੀ ਹੈ। ਲੋਕਾਂ ਨੇ ਲਹਿਤਰੀ ਨਹਿਤਰੀ ਜਿੰਨੇ ਖਾਲ ਸੀ ਸਰਕਾਰੀ ਸਭ ਢਾਹ ਢਾਹ ਕੇ ਬਾਹਰ ਵੇਚਣ ਲਾ ਲਏ। ਤੁਸੀਂ ਹਲੇ ਵਰਤਦੇ ਹੋ ਕਿਉਂਕਿ ਤੁਹਾਡਾ ਧਰਤੀ ਹੇਠਾਂ ਪਾਣੀ ਮਾੜਾ ਹੈ। ਮੈਂ ਦੱਖਣ 'ਚ ਜਾ ਕੇ ਆਇਆ, ਆਂਧਰਾ, ਕਰਨਾਟਕਾ, ਤਾਮਿਲਨਾਡੂ, ਹਜ਼ਾਰਾਂ ਏਕੜ ਪੈਲੀਆਂ ਬੰਜਰ ਹੋਈਆਂ ਪਈਆਂ। ਮੈਂ ਪੁੱਛਿਆ ਵੀ ਕਿਉਂ ਬੰਜਰ ਹੋ ਗਈਆਂ? ਕਹਿੰਦੇ ਅੱਜ ਤੋਂ 25-30 ਸਾਲ ਪਹਿਲਾਂ 125, 150 ਫੁੱਟ ਤੇ ਪਾਣੀ ਸੀ, 1500 ਫੁੱਟ ਤੇ ਪਾਣੀ। ਸਾਨੂੰ ਕੋਈ ਪਰਵਾਹ ਨਹੀਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਇੱਥੇ ਬਿਨਾਂ ਪਾਣੀ ਤੋਂ ਤੜਫ ਤੜਫ ਕੇ ਮਰਨਗੀਆਂ। ਸਾਡਾ ਇਹ ਏਜੰਡਾ ਹੀ ਨਹੀਂ ਪਾਣੀ, ਨਾ ਸਾਡੇ ਸਿਆਸੀ ਲੋਕਾਂ ਦਾ ਇਹ ਏਜੰਡਾ, ਨਾ ਉਹਨਾਂ ਦੇ ਚੋਣ ਮੈਨੀਫੈਸਟੋ ਦੀ ਇਹ ਗੱਲ, ਨਾ ਸਾਡੇ ਕੋਈ ਦਿਮਾਗ ਦੇ ਵਿਚਾਰ ਨੇ ਵੀ ਇਹ ਪਾਣੀ ਕਿਵੇਂ ਸਾਂਭਣਾ। ਗੁਰਬਾਣੀ ਨੇ ਪਾਣੀ ਨੂੰ ਪਿਓ ਕਿਹਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਜੇ ਪਾਣੀ ਮਰ ਗਿਆ, ਪਿਓ ਮਰ ਗਿਆ, ਜੇ ਪਾਣੀ ਤਾਂ ਜੀਵਨ ਹੈ। ਵਿਗਿਆਨੀ ਕਹਿੰਦੇ ਜੇ ਮੰਗਲ ਗ੍ਰਹਿ ਤੇ ਪਾਣੀ ਮਿਲ ਜੇ ਤਾਂ ਜੀਵਨ ਸੰਭਵ। ਪਰ ਨਹੀਂ, ਅਸੀਂ ਪਰਵਾਹ ਨਹੀਂ ਕਰਦੇ। ਆਦੀ ਹੁਣ ਸਰਪੰਚੀ ਦੀਆਂ ਚੋਣਾਂ ਆ ਗਈਆਂ, ਹੁਣ ਮਹੀਨਾ ਉਧਰ ਝੁੱਟੀ ਲਾਵਾਂਗੇ, ਕਿਹੜਾ ਹਰਾਉਣਾ ਹੈ, ਕਿਹੜਾ ਜਿਤਾਉਣਾ ਹੈ, ਕਿਹਤੋਂ ਪੌਆ ਪੀਣਾ, ਕਿਹਤੋਂ ਅੱਧੀਆ ਪੀਣਾ, ਕਿਹਦੀ ਅੱਧਾ ਕਿੱਲਾ ਵਕਾਉਣੀ ਹੈ, ਕਿਹਦੀ ਕਿੱਲਾ ਵਕਾਉਣੀ ਹੈ। ਸਾਡੀ ਇੱਥੇ ਸੋਚ ਕਿਹੜੀ ਆ? ਸੋ ਮੁੱਦਾ ਲੈ ਕੇ ਆਏ ਆ। ਨਸ਼ਾ ਮੁੱਕ ਗਿਆ ਬਈ, ਨਸ਼ਾ। ਸੰਗਤਪੁਰੇ ਵਾਲਿਓ, ਸੰਗਤ ਖੁਰਦ, ਸੰਗਤ ਖੁਰਦ ਵਾਲਿਓ, ਨਸ਼ਾ ਮੁੱਕ ਗਿਆ ਬਈ? ਤੁਸੀਂ ਤਾਂ ਇਨਕਲਾਬ ਲੈ ਕੇ ਆਏ ਸੀ, ਤੁਸੀਂ ਤਾਂ ਬਈ ਇਨਕਲਾਬ ਸਰਕਾਰ ਲਿਆਏ ਹੋ, ਮੁੱਕਿਆ ਕਿਉਂ ਨਹੀਂ ਫਿਰ? ਉਹਦਾ ਕੈਪਟਨ ਨੇ ਵੀ ਗੁਟਕਾ ਫੜ ਕੇ ਸਹੁੰ ਖਾਧੀ ਕਿ 4 ਹਫ਼ਤਿਆਂ 'ਚ ਖਤਮ ਕਰ ਦਿਆਂਗੇ। ਭਗਵੰਤ ਸਿੰਘ ਵਰਗੇ ਕਹਿੰਦੇ 4 ਮਹੀਨਿਆਂ 'ਚ ਖਤਮ ਕਰ ਦਿਆਂਗੇ। ਹੁਣ ਤਾਂ ਭਾਈ 2 ਸਾਲ ਹੋ ਚੱਲੇ।